ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਬਣੇ ਫਾਜ਼ਿਲਕਾ ਸੈਕਟਰ ਦੇ ਮੁਹਾਰ ਸੋਨਾ ਬੀ.ਓ.ਪੀ. ਵਿਖੇ ਬੀਤੀ ਦੇਰ ਰਾਤ ਲਗਭਗ ਢਾਈ ਵਜੇ ਡਰੋਨ ਦੀ ਹਲਚਲ ਵੇਖੀ ਗਈ, ਜਿਸ ਤੋਂ ਬਾਅਦ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਉਸ ਨੂੰ ਰੋਕਣ ਲਈ ਫਾਇਰਿੰਗ ਕੀਤੀ ਗਈ ਅਤੇ ਤਿੰਨ ਫਾਇਰਿੰਗ ਤੋਂ ਬਾਅਦ ਡਰੋਨ ਸੱਟ ਲਿਆ ਗਿਆ। ਡਰੋਨ ਦੀ ਲਗਾਤਾਰ ਤਲਾਸ਼ੀ ਕੀਤੀ ਜਾ ਰਹੀ ਸੀ। ਰਾਤ ਢਾਈ ਤਿੰਨ ਵਜੇ ਤੋਂ ਲੈ ਕੇ ਅੱਜ ਸਵੇਰੇ ਗਿਆਰਾਂ ਵਜੇ ਤੱਕ ਆਸ-ਪਾਸ ਇਲਾਕੇ ਖੇਤਾਂ ਵਿੱਚ ਤਲਾਸ਼ੀ ਕੀਤੀ ਗਈ, ਜਿੱਥੋਂ ਇੱਕ ਡਰੋਨ ਬਰਾਮਦ ਹੋਇਆ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹ ਡਰੋਨ ਜੋ ਕਿ ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਆਇਆ ਸੀ, ਇਸ ਨਾਲ ਮੈਗਜ਼ੀਨ ਵੀ ਮਿਲੇ, ਰਿਵਾਲਵਰਾਂ ਵੀ ਮਿਲੀਆਂ ਤੇ ਹੋਰ ਸਮਾਨ ਵੀ ਮਿਲਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਬੀਐਸਐਫ ਦੇ ਉੱਚ ਅਧਿਕਾਰੀਆਂ, ਥਾਣਾ ਸਦਰ ਅਤੇ ਸਪੈਸ਼ਲ ਥਾਣਾ ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਤੇ ਬੀਐਸਐਫ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਡਰੋਨ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਅਤੇ ਅਗਲੀ ਕਾਰਵਾਈ ਹੁਣ ਪੁਲਿਸ ਕਰੇਗੀ। ਇੱਥੇ ਇਹ ਵੱਡੀ ਗੱਲ ਹੈ ਕਿ ਗੁਆਂਢੀ ਦੇਸ਼ ਲਗਾਤਾਰ ਸਿੱਧੇ ਤੌਰ ਤੇ ਕਈ ਵਾਰ ਭਾਰਤ ਕੋਲੋਂ ਮੂੰਹ ਤੇ ਖਾਣ ਤੋਂ ਬਾਅਦ ਹੁਣ ਲੁਕ ਛੁਪ ਕੇ ਦੇਸ਼ ਵਿੱਚ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਨੂੰ ਬੀਐਸਐਫ ਅਤੇ ਪੰਜਾਬ ਪੁਲਿਸ ਇਕੱਠਿਆਂ ਤੌਰ ਤੇ ਨਾਕਾਮ ਕਰ ਦਿੰਦੀ ਹੈ ਅਤੇ ਇਸ ਦਾ ਨਮੂਨਾ ਇੱਕ ਵਾਰ ਫਿਰ ਸਾਹਮਣੇ ਮਿਲਿਆ ਹੈ। ਹੋਰ ਬੋਲਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਨੂੰ ਕੱਲ ਰਾਤੀ ਸਾਡੇ ਜਵਾਨ ਨੇ ਜਦੋਂ ਡਰੋਨ ਦੀ ਮੂਵਮੈਂਟ ਦੇਖੀ ਤੇ ਉਹਦੇ ਉੱਤੇ ਫਾਇਰ ਕੀਤਾ ਤੇ ਨਾਲ ਹੀ ਨਾਲ ਜਿਹੜੇ ਸਾਡੇ ਬੀਐਸਐਫ ਦੇ ਆਪਣੇ ਇਕਵਿਪਮੈਂਟਸ ਨੇ, ਜਿਹੜੇ ਐਂਟੀ ਡਰੋਨ ਸਿਸਟਮ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਐਕਟੀਵੇਟ ਕੀਤਾ ਤੇ ਉਹਦੇ ਬਾਅਦ ਸਾਡਾ ਤਾਲਮੇਲ ਆਪਣੇ ਐਸਐਸਓਸੀ ਨਾਲ ਹੋਇਆ ਤੇ ਅਸੀਂ ਮਾਰਨਿੰਗ ਅਸੀਂ ਰਿਕਵਰੀ ਕੀਤੀ ਹੈ ਜੁਆਇੰਟ ਆਪਰੇਸ਼ਨ 'ਚ ਬੀਐਸਐਫ ਤੇ ਐਸਐਸਓਸੀ ਨੇ। ਤੇ ਇਹਦੇ 'ਚ ਸਾਡੇ ਕੋਲ ਅਹ, ਇੱਕ ਡਰੋਨ ਜਿਹੜਾ ਕਿ ਕੈਰੀਅਰ ਸੀ, ਨਾਲ ਸਾਡੇ ਕੋਲ ਤਿੰਨ ਪਿਸਟਲ ਹੈ, ਜਿਹਦੇ 'ਚ ਦੋ ਸਟਾਰ ਮੇਡ ਚਾਈਨਾ ਮੇਡ ਹੈ ਤੇ ਇੱਕ ਬਰੇਟਾ ਵਾ ਤੇ ਸੱਤ ਮੈਗਜ਼ੀਨਾਂ ਆ ਅਸੀਂ ਰਿਕਵਰ ਕੀਤੀਆਂ ਵਾ ਕੱਲ੍ਹ। ਨਹੀਂ, ਆ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੇ ਬਾਅਦ ਹੀ ਤੁਹਾਨੂੰ ਕੁਝ ਦੱਸਿਆ ਜਾਏਗਾ। ਆ ਜੀ ਬੀਓਪੀ ਮੁਹਾਰ ਸੋਨਾ ਵਾ ਸਾਡੇ ਅਹ, ਫਾਜ਼ਿਲਕਾ ਡਿਸਟ੍ਰਿਕਟ 'ਚ ਬਾਰਡਰ ਆਊਟਪੋਸਟ ਹੈ ਮੁਹਾਰ ਸੋਨਾ, ਉਹਦੇ ਇਲਾਕੇ 'ਚ ਹੋਈ ਹੈ ਜੀ। ਬਿਲਕੁਲ ਜੀ, ਜਦੋਂ ਸਾਡੇ ਸਤਰਕ ਜਵਾਨ ਨੇ ਮੂਵਮੈਂਟ ਦੇਖੀ, ਇਹਦੀ ਆਵਾਜ਼ ਸੁਣੀ, ਹਮਿੰਗ ਸਾਊਂਡ, ਤੇ ਇਹਨੇ ਉਹਦੇ ਤੇ ਤਿੰਨ ਰਾਉਂਡ ਫਾਇਰ ਕੀਤੇ ਆ ਜੀ। ਸਰਚ ਦੇ ਦੇਖੋ ਜੀ, ਇਹ ਰਾਤੀ ਢਾਈ ਵਜੇ ਦੀ ਗੱਲ ਹੈ, ਦੋ ਵੱਜ ਕੇ ਵੀਹ ਮਿੰਟ ਦੀ ਗੱਲ ਹੈ, ਉੱਥੋਂ ਲੈ ਕੇ ਅੱਜ ਸਵੇਰੇ ਪੌਣੇ ਗਿਆਰਾਂ ਵਜੇ ਅਸੀਂ ਆ ਸਰਚ ਆਪਰੇਸ਼ਨ ਅਸੀਂ ਖਤਮ ਕੀਤਾ। ਆਹ ਕਾਰਵਾਈ ਅਸੀਂ ਹੈਂਡਓਵਰ ਕਰ ਦੇਣਾ ਜੀ, ਮੈਟਰ ਆਫ ਇਨਵੈਸਟੀਗੇਸ਼ਨ ਪੁਲਿਸ ਕਰੇਗੀ, ਅਸੀਂ ਸਿੰਪਲੀ ਉਹਨੂੰ ਹੈਂਡਓਵਰ ਕਰ ਦਾਂਗੇ। ਇਹ ਪਾਕਿਸਤਾਨ ਵੱਲੋਂ ਆਇਆ ਵਾ ਤੇ ਸਾਡੇ ਇੰਡੀਆ 'ਚ ਆਇਆ ਵਾ, ਆਲਮੋਸਟ ਇੱਕ ਕਿਲੋਮੀਟਰ ਦੇ ਕਰੀਬ ਦਾਖਲ ਹੋਇਆ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।